ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 7 ਨਗ ਆ ਜੀ, ਗੱਬਣ ਵਹਿੜਾਂ ਨੇ, ਤੋਕੜ ਵਹਿੜਾਂ ਨੇ, ਸੂਏ ਸਵਾਏ ਨਗ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਗੁਰਧਿਆਨ ਸਿੰਘ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
9814728419।
ਠੀਕ ਆ, ਅੱਜ 7 ਨਗ ਆ ਜੀ।
ਹਾਂਜੀ ਹਾਂਜੀ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਇਹਨੇ ਵੀਰੇ ਦੂਜੇ ਸੂਏ ਸੂਣਾ ਵਾ।
ਠੀਕ ਆ।
ਇਹ ਆਪਾਂ ਰਿਸ਼ਤੇਦਾਰੀ ਲਈ ਮਾਸੀ ਆਪਦੀ ਤੋਂ ਲਈ ਆ। ਇਹਨੇ ਪਹਿਲੇ ਸੂਏ ਦੁੱਧ 9 ਕਿਲੋ ਡੰਗ ਦਾ ਦਿੰਦੀ ਰਹੀ ਆ, ਜਾਣੀ ਕਿ 18 19 ਕਿਲੋ ਦਾ ਦਿੱਤਾ ਇਹਨੇ।
ਠੀਕ ਆ ਜੀ। 18 ਕਿਲੋ। ਹਾਈਟ ਦੀ ਨਾਰਮਲ ਜੀ ਆ ਨਾ।
ਨਾਰਮਲ ਹੈ, ਜਰਸੀ ਤੋਂ, ਜਾਣੀ ਕਿ ਐਚਐਫ ਦਾ ਟੀਕਾ ਪ੍ਰਾਈਸ ਜਰਸੀ ਤੋਂ ਹੋਈ ਵੀ ਆ ਕ੍ਰਾਸ।
ਹਾਈਟ ਜਰਸੀ ਵਾਲੀ ਹੈ।
ਹਾਂ
ਹਾਈਟ ਜਿਹੜੀ ਨਾਰਮਲ ਜਰਸੀ ਵਾਲੀ ਆ ਵੀਰੇ।
ਹਾਂ,
ਪ੍ਰਿੰਟ HF ਵਾਲਾ ਆ ਗਿਆ, ਤੋਰ ਕੇ ਦਿਖਾ ਦੀ ਬਈ। ਕਿੰਨੇ ਕ ਦਿਨ ਲੈ ਜੂ ਹਜੇ?
ਹਫਤਾ ਪਿਆ ਬਈ ਉਹਨਾਂ ਨੇ ਦੱਸਿਆ।
ਹਫਤਾ ਖੁੱਲਾ ਲੈ ਜੂ।
ਹਾਂ, ਇਹ ਆਪਣੇ ਰਿਸ਼ਤੇਦਾਰੀ ਹੈਗੇ, ਦੂਰੋਂ ਨਹੀਂ ਆਈ, ਵੱਧ ਵੀ ਲੈ ਸਕਦੇ ਨਾ।
ਠੀਕ ਆ, ਠੀਕ ਆ। ਸੋਹਣਾ ਥਣਾਂ ਦਾ ਸਾਈਜ਼ ਆ, ਬਾਕੀ ਰੰਗ ਪ੍ਰਿੰਟ ਵਾਲੀ ਕਰਮਾਂ ਵਾਲੀ ਪੂਰੀ ਚੰਗੀ ਆ, ਸੰਭੀ ਪਲੀ ਆ। ਇੱਕ ਸਾਈਡ ਤੇ ਭਾਲ ਜੀ ਪਾਈ ਬੈਠੀ ਆ ਬਾਈ।
ਭਾਲ ਪਾਈ ਬੈਠੀ ਵੀ ਪੱਕੇ ਥਾਂ ਕਰਕੇ ਰਾ।
ਠੀਕ ਆ ਵੀਰੇ। ਬਾਕੀ ਥਣ ਟੌਪ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਤੇ ਫੋੜ ਛਾਂ ਕੇ ਤੇ ਭੋਰਾ ਵੀ ਨਹੀਂ। ਰੰਗ ਪ੍ਰਿੰਟ ਬੜਾ ਚੰਗਾ ਆ ਹਨਾ ਬਾਈ ਇਹਦਾ।
ਹਾਂ ਹਾਂ,
ਥਣ ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ।
ਦੁੱਧ ਮੰਝਾਂ ਵਰਗਾ ਬਈ ਹੈ, ਰੰਗ ਹੀ ਇਹ ਲੱਗੀ ਐਚਐਫ ਚ ਹੈ, ਜਰਸੀ ਹੈ ਜਾਣੀ ਕਿ।
ਠੀਕ ਆ, ਠੀਕ ਆ।
ਹਾਂ,
ਤੇ ਜਾਇਜ਼ ਜੀ ਡਿਮਾਂਡ ਬਾਈ,
ਇਹ ਯਾਰ ਆਪਾਂ 56,000 ਚ ਮਾਨਤਾਨ ਕਰ ਦਾਂਗੇ, ਕਰ ਦਾਂਗੇ ਬਈ।
ਹੋ ਜੂ ਮਾਨਤਾਨ ਜੀ। ਠੀਕ ਆ। 2 ਨੰਬਰ ਆ ਗਈ ਵੀਰੇ, ਸੂਆ ਕਿੰਨਾ ਇਹਦਾ ਜੀ?
ਇਹ ਪਹਿਲਾਂ ਨਾ ਵੀਰੇ ਇਹਨੇ ਇੱਕਦਮ ਸਿੱਟਿਆ ਵਾ।
ਦੰਦੋ ਜੀ ਇੱਕ ਦੰਦ ਸਿੱਟਿਆ ਜੀ।
ਹਾਂ, ਆਹ ਖੀਰੀਆਂ ਹੀ ਜਾਣੀ ਕਹਿੰਦਾ ਪਾਵਾ।
ਠੀਕ ਆ। ਕਿੰਨਾ ਸਮਾਂ ਲੈਂਦੀ?
ਇਹਦੇ 20 ਦਿਨ ਪਏ ਆ ਪੂਰੇ ਗਿਣਤੀ ਦੇ, ਜਿਹੜੇ ਆਪਣੇ ਘਰ ਵਾਲੇ ਨੇ ਦੱਸਿਆ ਵਾ।
20 ਦਿਨ। ਠੀਕ ਆ। ਉੱਤੇ ਲੈ ਜੇ ਇੱਕ ਦੋ ਦਿਨ ਵੱਖਰੀ ਗੱਲ ਆ।
ਹਾਂ ਹਾਂ,
ਇਹ ਫਿਰ ਕ੍ਰੋਸ ਆ ਗਈ ਵੀਰੇ।
ਨਾ ਜਰਸੀ ਬਈ, ਜਰਸੀ ਇਹ ਫੋਟਾ ਕੇ ਲਾਦੀ ਕ੍ਰੋਚ ਆਪਾਂ ਨੂੰ, ਜਰਸੀ ਵਿੱਚ ਕੋਈ ਕੋਲੀ ਨਹੀਂ, ਕੋਈ ਬੰਨ ਨਹੀਂ ਗੀ।
ਹੈ ਨਹੀਂ ਗੀ, ਤੇ ਛੋਟੀ ਛੋਟੀ ਸਿੰਗੀ ਆ ਹਨਾ।
ਹਾਂ ਹਾਂ, ਇਹ ਵੀ ਲੈ ਜਾਂਦੀ ਹੈ ਬਈ।
ਠੀਕ ਆ। ਇਹ ਲੈ ਜਾਂਦੀ ਹੁਣ ਤਾਂ ਬਈ ਰਬੜਾਂ ਜਿਹੀਆਂ ਚੜ ਜਾਂਦੀਆਂ ਜੇ ਕਿਸੇ ਵੀਰ ਨੇ ਚੜਾਉਣੀ ਆ।
ਹਾਂ,
ਹੁਣ ਪਿੱਠ ਪੂੜੇ ਦੀ ਚੰਗੀ ਆ, ਸੋਹਣਾ ਹਵਾਨਾ, ਗੁਲਾਬੀ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਬਣੂ ਬਣੂ ਬਹੁਤ ਅੱਛੀ ਬਈ ਇਹ।
ਠੀਕ ਆ ਬਾਈ,
ਇਹ ਪੂਰੀਆਂ ਚੰਗੀਆਂ ਗਾਈਆਂ ਦੀ ਵੱਛੀ ਆ।
ਠੀਕ ਆ। ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਸੋਹਣਾ ਕੱਟ ਵਾਲਾ ਹਵਾਨਾ।
ਹਾਂਜੀ,
ਹਵਾਨਾ ਤੁਸੀਂ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਬਾਕੀ ਵੀਰੇ ਠੰਡੀ ਸੀਲ ਆ ਜੀ।
ਠੰਡੀ ਸੀ ਮੜਾ ਡਰਦੀ ਆਉਂ ਆਪਣੇ ਤੋਂ ਆਈ ਕਰਕੇ, ਉੱਥੇ ਤਾਂ ਆਪਾਂ ਬਿਨਾਂ ਨਿਆਣੇ ਦੇ ਪਾਸ ਕਰਕੇ ਲੈ ਕੇ ਆਂਦੀ ਵੱਛੀ।
ਠੀਕ ਆ। ਜਾਇਜ਼ ਜੀ ਡਿਮਾਂਡ ਦੀ।
ਇਹ ਆਪਾਂ 65,000 ਦੀ ਦੇ ਦਾਂਗੇ ਵੱਛੀ ਯਾਰ, ਮਾਨ ਤਾਂ ਥੋੜਾ ਵੱਧ ਹੋ ਜਾਊਗਾ।
ਜੋੜਾ ਬਾਈ। 3 ਨੰਬਰ ਨਗ ਬਾਈ।
ਇਹਨੂੰ ਬਈ ਸੂਈ ਕੱਲ ਦੀ ਸੂਈ ਵੀ ਆ ਜਾਣੀ ਕਿ ਸੂਆ ਦਾ ਪਹਿਲਾ ਮੂੰਹ ਤੋਂ ਦੋ ਦੰਦ ਆ, ਵੱਛੀ ਆ ਮਗਰ ਬਈ,
ਸੂਆ ਕਿੰਨਾ ਜੀ? ਬੱਚਾ ਕੀ ਦਿੱਤਾ ਜੀ? ਵੱਛੀ ਆ ਗਈ ਜੀ। ਇਹੋ ਜੀ ਆਪ ਆ, ਸੇਮ ਡਿੱਟੋ ਕਾਪੀ ਬੱਚਾ।
ਉਹੀ ਵੱਛੀ ਆ।
ਜੇਰ ਕੰਪਲੀਟ ਆ ਜੀ।
ਕੰਪਲੀਟ ਆ ਬਈ ਸਾਰਾ ਕੁਝ ਬਈ।
ਕਿੰਨਾ ਬੋਲਾ ਜੋਖ ਦਾਂਗੇ?
16 ਕਿਲੋ ਕੰਡੇ ਵਾਲਾ ਬੋਲਾ ਕਹਿਣ ਵਾਲਾ ਨੀ ਆ।
ਜੋਖ ਦਾਂਗੇ,
4 ਟਾਈਮ, 5 ਟਾਈਮ, 6 ਟਾਈਮ ਝੋਲੇ ਜੋਖ ਕੇ ਲੈ ਯਾਰ, ਆਪਾਂ ਕੰਡਾ ਵੀ ਨਾਲ ਲਿਆਵੇ, ਆਦਾ ਭਾਂਡਾ ਵੀ ਨਾਲ ਲਿਆ ਜੀ ਨਾ ਮੈਂ।
ਆਪਣੇ ਘਰੇ ਜੋਖ ਕੇ ਲੈ ਜੇ। ਠੀਕ ਆ।
ਹਾਂਜੀ,
ਤੋਰ ਕੇ ਦਿਖਾ ਦੀ ਵੀਰੇ। ਚਮਕ ਦਮਕ ਬਾਹਲੀ ਆ ਹਨਾ ਵੈੜ ਚ।
ਬਾਹਲੀ ਆ ਵੱਛੀ ਦੀ।
ਫੁੱਲ ਚਮਕ ਦਮਕ ਵਾਲੀ ਆ।
ਚਵਾਈ ਚਵੂਈ ਬਹੁਤ ਚੰਗੀ ਬਰਾੜਾ ਲੱਗੀ ਇਹਦੇ, ਇੱਕ ਨੰਬਰ ਚਵਾਈ ਆ ਕਰਮ ਵਾਲੀ ਦੀ।
ਠੀਕ ਆ। ਰੰਗ, ਠੀਕ ਆ। ਰੰਗ ਪ੍ਰਿੰਟ ਵੀ ਪੂਰਾ ਚੰਗਾ, ਸੋਹਣਾ ਕੱਟ ਵਾਲਾ ਹਵਾਨਾ, ਬਾਕੀ ਹਵਾਨਾ ਫਿਟਨੈਸ ਵਾਲਾ, ਚਮਕ ਦਮਕ ਵੀਰੇ ਚੰਗੀ ਆ, ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਥਣ ਵੀ ਬੜਾ ਚੰਗਾ ਲੱਗਿਆ ਕਰਮ ਵਾਲੀ ਦੇ।
ਸਹੀ ਗੱਲ ਆ ਜੀ।
ਬੜਾ ਪਾਵਰ ਥਣ ਦੇ ਨਾਲ ਹੀ ਪਸ਼ੂ ਹੁੰਦਾ ਬਈ।
ਕਿੰਨਾ ਕੱਢ ਜੂ ਬਈ ਦੁੱਧ?
ਦੁੱਧ ਯਾਰ ਚਾਹੀਦਾ ਜਿਹੜਾ ਸਾਡਾ 16 ਕਿਲੋ ਬੌਲੇ ਚੱਲ ਪਈ ਆ ਵੱਛੀ। ਦੁੱਧ 20 ਕਿਲੋ ਨਾਰਮਲ ਗੱਲ ਆ, ਵੱਧ ਦੇ ਵੱਧ ਹੀ ਦੇ ਕਰਮ ਵਾਲੀ।
ਦੇਊ ਵੀ ਮੱਝਾਂ ਵਰਗਾ ਹਨਾ।
ਹਾਂ, ਮੱਝਾਂ ਵਰਗਾ।
ਚਮਕ ਦਮਕ ਬਾਹਲੀ ਆ।
ਬੌਲਾ ਊਂ ਆਮ ਪੀਲਾ ਹੁੰਦਾ ਨਾ ਪਸ਼ੂ ਦਾ, ਇਹਦਾ ਬੌਲਾ ਹੀ ਚਿੱਟਾ।
ਠੀਕ ਆ।
ਹਾਂ।
ਠੀਕ ਆ ਬਾਈ, ਤੇ ਇਹਦੀ ਕੀ ਡਿਮਾਂਡ ਆ ਜਾਇਜ਼ ਜੀ?
ਇਹ 85,000 ਚ ਮਾਣ ਤਾਣ ਕਰ ਦਾਂਗੇ ਬਈ ਇਹਦਾ।
ਹੋ ਜੂ ਮਾਣ ਤਾਣ ਜੀ?
ਕਰ ਦਾਂਗੇ ਬਈ।
85,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਦੋ ਨਗ ਮਿਲ ਜਾਣੇ ਤੁਹਾਨੂੰ 85,000 ਚ, ਬੱਚਾ ਵੀ ਮਗਰ ਫੀਮੇਲ ਕਾਫ ਮਿਲ ਠੀਕ ਆ।
ਵੱਛੀ ਬਾਹਲੀ ਚੰਗੀ ਵੱਛੀ ਬਈ।
ਨਗ ਨੰਬਰ ਆ ਗਿਆ 4 ਬਾਈ ਆਪਣਾ।
ਇਹ ਤੋਕੜ ਗੱਭਣ ਬਈ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਬਈ 4.5 ਦੀ ਆ, ਚੈੱਕ ਕਰਾ ਸਕਦਾ ਜਿਹੜੇ ਮਰਜ਼ੀ ਡਾਕਟਰ ਤੋਂ ਦੀ ਬਈ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਬਈ 7 ਤੋਂ 8 ਕਿਲੋ ਵਿੱਚ ਆ, ਕੰਡੇ ਚਾੜ ਦਾਂਗੇ।
ਤੋਰ ਕੇ ਦਿਖਾ।
ਵੱਧ ਵੀ ਚਾੜ ਦਾਂਗੇ ਦੁੱਧ ਹੁਣ ਤਾਂ।
ਠੀਕ ਆ। 7 ਤੋਂ 8 ਕਿਲੋ ਨੈਟ ਬਾਈ ਦੱਸਦਾ ਕਿ ਦੁੱਧ ਤਿਆਰ ਆ। ਰੰਗ ਪ੍ਰਿੰਟ ਸੋਹਣਾ ਆ ਗਿਆ ਵੀਰੇ। ਛੋਟੀ ਛੋਟੀ ਸਿੰਗੀ ਆ, ਮਾਰਦੀ ਮੂਰਦੀ?
ਨਾ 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 ਯਾਰ ਬਾਈ, ਬਾਹਲੀ ਠੰਡੀ ਵੈੜ ਆ ਯਾਰ।
ਠੀਕ ਆ।
ਜਿਵੇਂ ਮਰਜ਼ੀ ਕੋਈ ਨਵਾਈ ਚੱਲੇ, ਜਿਵੇਂ ਮਰਜ਼ੀ ਕੋਈ ਖੋਲੀ ਫਿਰੇ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਗੁਲਾਬੀ ਥਣ ਆ ਤੇ ਫੋੜ ਛਾਂਗ ਇਹਦੇ ਭੂਰਾ ਵੀ ਨਹੀਂ ਹਨਾ।
ਹਾਂਜੀ।
ਰੰਗ ਪ੍ਰਿੰਟ ਪੂਰਾ ਸੋਹਣਾ ਆਇਆ ਇਹਦਾ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹ 34,000 ਰੁਪਏ ਬਈ, ਉਹ ਚ ਮਾਣ ਤਾਣ ਕਰਦਾ।
34,000 ਚੋਂ?
ਹਾਂਜੀ।
ਠੀਕ ਆ। ਇਹ ਬਾਈ ਕਹਿੰਦਾ 34,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ। ਰੰਗ ਪ੍ਰਿੰਟ ਪੂਰਾ ਚੰਗਾ, ਦੁੱਧ 7 ਤੋਂ 8 ਕਿਲੋ ਆ।
ਦੁੱਧ ਇਹਦਾ ਮੱਝਾਂ ਵਰਗੇ ਬਈ, ਚਵਾਈ ਚਵੂਈ ਬੜੀ ਚੰਗੀ ਲੱਗੀ ਆ।
5 ਨੰਬਰ ਨਗ ਬਾਈ।
ਇਹ ਵੀਰੇ ਤੋਕੜ ਆ, ਇਹ ਆਪਾਂ ਚੈੱਕ ਨਹੀਂ ਕਰਾਈ ਕਰੂਈ, ਉਹਨੇ ਦੱਸਿਆ 2 ਮਹੀਨੇ ਹੋ ਗਏ ਟੀਕਾ ਭਰਾਈ ਨੂੰ ਬਈ, ਗਾਂਹ ਅਗਲੇ ਕਿਸਮ ਦਾ।
ਅੱਛਾ।
ਹਾਂ।
ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ 6 ਕਿਲੋ ਬਈ ਕੰਡੇ ਵਾਲਾ।
6 ਕਿਲੋ।
ਇਹ ਨਾਰਮਲ ਸੇਵਾ ਤੇ ਇਹ ਬਈ ਦੁੱਧ ਇਹਨੇ 10 ਕਿਲੋ ਕਰਾਣਾ ਵੱਛੀ ਨੇ, ਕੱਲ ਹੀ ਆਈ ਆਪਣੇ ਕੋਲੇ।
ਠੀਕ। ਠੀਕ ਆ।
ਜਿਹੜੀ ਗੱਲ ਆ, ਜਮਾਂ ਗਲੀ ਤੂੜੀ ਤੋਂ ਆਈ ਆ ਉਹ ਜੀ ਤੋਂ।
ਠੀਕ ਆ। 6 ਕਿਲੋ ਨੈਟ ਦੁੱਧ ਤਿਆਰ ਆ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਕੋਈ ਵੀ।
ਜਿਹੜਾ ਦੁੱਧ ਕਹਿੰਦਾ ਬਈ ਉਹੀ ਦੁੱਧ ਨਿਕਲੂਗਾ, ਆਪਾਂ ਪੰਜ ਟਾਈਮ ਆ ਛੇ ਟਾਈਮ ਚੋ ਸਕਦਾ ਵਾ। ਥੋੜਾ ਹਵਾਨਾ ਅੱਗੋਂ ਬੜਾ ਦਿਖਾਉਂਦੀ ਆ, ਪਿੱਛੋਂ ਥੋੜਾ ਘੱਟ ਦਿਖਾਉਂਦੀ ਆ।
ਠੀਕ ਆ।
ਹਾਂ।
ਥਣ ਸੋਹਣੇ ਸਾਈਜ਼ ਦਾ ਲੱਗਿਆ।
ਹਾਂ, ਚਵਾਈ ਬਹੁਤ ਚੰਗੀ ਲੱਗੀ ਬਈ।
ਠੀਕ ਆ।
ਹਾਂਜੀ।
ਤੇ ਇਹਦੀ ਡਿਮਾਂਡ ਜਾਇਜ਼ ਜੀ?
ਇਹ ਬਈ ਆਪਾਂ 25,000 ਦੀ ਦੇਵਾਂਗੇ ਅੱਜ ਅੱਜ।
ਅੱਜ ਅੱਜ?
ਹਾਂ, ਜੇ ਦੁੱਧ ਵਧਿਆ ਹੀ ਫਿਰ ਉਹ ਹੋ ਗਿਆ ਮੁੱਲ ਹੋਊਗਾ।
25,000 ਦੀ ਦੇ ਦਾਂਗੇ।
ਹਾਂ।
ਠੀਕ ਆ ਬਾਈ। ਤੇ ਨਗ ਨੰਬਰ ਆ ਗਿਆ ਵੀਰੇ 6।
ਹਾਂਜੀ।
ਇਹਦਾ ਸੂਆ ਕਿੰਨਾ ਜੀ?
ਇਹ ਬਈ ਦੂਜੇ ਸੂਏ ਸੂੰਦੀ, 5 ਮਹੀਨੇ ਗੱਭਣ, ਦੁੱਧ ਹੈ ਨਹੀਂਗਾ।
ਦੁੱਧ ਜਮਾ ਹੀ ਹੈ ਨਹੀਂ?
ਜਮਾ ਵੀ ਹੈ ਨਹੀਂ ਬਈ।
5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਸਕਦਾ ਅਗਲਾ।
ਠੀਕ ਆ। ਡਾਕਟਰ ਵੀਰੇ ਨਾਲ ਹੀ ਲੈ ਕੇ ਆਇਆ ਕਰੋ, ਆਪਾਂ ਤਾਂ ਹਰੇਕ ਵੀਡੀਓ 'ਚ ਬੇਨਤੀ ਕਰਦੇ
ਹਾਂ ਬਈ, ਆ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜਾਏ ਕੋਈ ਵੀ।
ਚੈੱਕ ਕਰਾ ਕੇ ਲੈ ਜੇ। ਦੁੱਧੋਂ ਬਿਲਕੁਲ ਡਰਾਈ ਆ, ਥਣ ਓਕੇ ਆ ਜਮਾ?
ਹਾਂ, ਓਕੇ, ਜਾਂ ਦੀ ਉੱਤਰਦੀ ਬਈ ਕਰਾ ਲੈ ਗੱਡੀ ਚੋਂ। ਉਹ ਆਪਣੀ ਗਾਰੰਟੀ, ਮੁੜ ਕੇ ਬਾਅਦ ਚੋਂ ਨਹੀਂ ਕੋਈ।
ਠੀਕ ਆ।
ਹਾਂਜੀ।
ਬਾਕੀ ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਤੇ ਫੋੜ ਛਾਂਕ ਤੇ ਪੂਰਾ ਵੀ ਨਹੀਂ, ਰੰਗ ਪ੍ਰਿੰਟ ਪੂਰਾ ਸੋਹਣਾ ਆਇਆ ਹੈ ਨਾ ਬਈ?
ਹਾਂਜੀ ਹਾਂਜੀ ਵੀਰੇ।
ਥੋੜੀ ਜਿਹੀ ਸੇਵਾ ਘੱਟ ਵਾਲੇ ਘਰੋਂ ਆਈ।
ਹਾਂ, ਸਮਝ ਨਹੀਂ ਬਈ।
ਇਹ ਨਗ ਹੋ ਗਿਆ ਬਈ ਆਪਣਾ 6 ਨੰਬਰ ਜੀ।
ਹਾਂਜੀ।
ਤੇ 7 ਨੰਬਰ ਬਈ ਹੀਫਰ।
ਇਹਦੇ ਮੂੰਹੋਂ ਖੀਰੀ ਆ, ਗਰੰਟਡ।
ਬੱਚਾ ਹੀ ਆ ਹਜੇ?
ਬੱਚੇ ਹੀ ਆ, ਬੱਚੇ ਹੀ ਆ।
ਠੀਕ ਆ।
ਜੇ ਸਾਰੀਆਂ ਲਊ ਇੱਕ ਘਰ ਆ, ਫ੍ਰੀ ਹੋਊਗੀ, ਨਹੀਂ ਉਹ 8000 ਦੀ ਦੇਵਾਂਗੇ।
ਖੋੜ ਸ਼ੰਗ ਤਾਂ ਹੈ ਨਹੀਂ ਕੋਈ?
ਚਾਰ ਹੀ ਥਣ ਆ ਬਈ, ਝੋਲੀ ਬਹੁਤ ਚੰਗੀ ਆ।
ਠੀਕ ਆ। ਤੇ 7 ਨੰਬਰ, 8 ਨੰਬਰ ਤਾਂ ਹੈ ਨਹੀਂ?
8 ਨੰਬਰ ਯਾਰ ਹਜੇ ਵੈੜ ਬਿਮਾਰ ਹੋ ਗਈ, ਇਹ ਦੇਣੀ ਨਹੀਂ ਆਪਾਂ।
ਠੀਕ ਹੈ ਜੀ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।